ਆਪਣੇ 40 ਚੋਰਾਂ ਦਾ ਟੋਲਾ ਬਣਿਆ, ਅਲੀ ਬਾਬਾ 40 ਚੋਰ, ਜਿਹੜਾ ਉਹ ਟੋਲਾ ਬਣਿਆ ਜਿਹੜਾ ਪੰਜਾਬ ਨੂੰ ਲੁੱਟ ਰਿਹਾ, ਉਹਨਾਂ ਨੂੰ ਚਾਹੀਦਾ ਕਿ ਇੱਕ ਪ੍ਰਮਾਣ ਪੱਤਰ ਜਾਰੀ ਕਰ ਦਿਓ। ਕੋਈ ਵੀ ਕਿਸੇ MLA ਨਾਲ ਫੋਟੋ ਕਰਾਵੇ, ਪਹਿਲੇ ਆਪਣਾ ਸਰਟੀਫਿਕੇਟ ਲੈ ਕੇ ਆਵੇ, ਕਰੈਕਟਰ ਸਰਟੀਫਿਕੇਟ। ਕਿਉਂਕਿ ਕੋਈ ਫੋਟੋ ਕਰਾ ਕੇ ਚਲਾ ਗਿਆ, ਉਹ ਬੰਦਾ ਕੀ ਕਾਰੋਬਾਰ ਕਰਦਾ, ਕੀ ਵਪਾਰ ਕਰਦਾ, ਯਾਰ ਉਹ Sheetal Angural ਨੂੰ ਥੋੜ੍ਹੀ ਪਤਾ ਵਾ। ਇੱਕ ਮਿੰਟ, ਹੁਣ ਇੱਦਾਂ ਹੀ ਤੁਸੀਂ ਕਿਹਾ ਫੋਟੋ ਵਾਇਰਲ ਹੋ ਰਹੀ, ਹੁਣ ਇਹ ਦੇਖੋ ਤੁਹਾਡੇ ਚੈਨਲ 'ਤੇ ਮੈਂ ਦਿਖਾ ਰਿਹਾ, ਹੁਣ ਇਹ ਮੈਡਮ ਮਾਨ ਦੇ ਨਾਲ ਵੀ ਫੋਟੋ ਹੈਗੀ ਆ, ਕਰੋ ਕਾਰਵਾਈ। ਇਹ ਉਹੀ ਮਨੀ ਠਾਕੁਰ ਆ ਨਾ। ਹੁਣ ਇਹ ਦੇਖੋ ਇਹਨਾਂ ਦੀ ਫੋਟੋ, ਇਹ ਤੁਹਾਡੀ ਰੈਲੀ ਜਾ ਰਿਹਾ, ਕਰੋ ਕਾਰਵਾਈ। ਫਿਰ ਆਹ ਦੇਖੋ ਤੁਹਾਡੀ ਧੂਰੀ ਰੈਲੀ ਦੇ ਵਿੱਚ ਕਿੱਦਾਂ ਭੰਗੜੇ ਪਾ ਰਿਹਾ ਮੁੰਡਾ, ਕਰੋ ਕਾਰਵਾਈ ਸਾਰਿਆਂ 'ਤੇ। ਆਹ ਤੁਹਾਡੇ ਯੁਵਾ ਮੋਰਚਾ ਦਾ ਪ੍ਰਧਾਨ ਨਾਲ ਖੜਾ, ਕਰੋ ਕਾਰਵਾਈ ਬਈ ਮਨੀ ਠਾਕੁਰ 'ਤੇ। ਹੈਂ, ਇਹ ਤੁਹਾਡਾ MLA Raman arora, ਜਿਨ੍ਹਾਂ ਨੇ ਆਪਣੀ ID ਤੋਂ ਪਾਈ ਫੋਟੋ, ਆਹ ਦੇਖੋ ਰਮਨ ਅਰੋੜਾ, ਕਰੋ ਕਾਰਵਾਈ। ਆਹ ਦੇਖੋ ਆਹ ਮਨੀ ਠਾਕੁਰ ਉੱਤੇ ਬੈਠਾ ਜਿਪਸੀ ਦੇ, ਧੂਰੀ ਇਲੈਕਸ਼ਨ ਦੇ ਵਿੱਚ ਪ੍ਰਚਾਰ ਕਰ ਰਿਹਾ, ਕਰੋ ਕਾਰਵਾਈ। ਆਹ ਦੇਖੋ ਤੁਸੀਂ ਹੁਣ ਤੁਹਾਡੇ ਪੁਲਿਸ ਅਫਸਰ ਮਨੀ ਠਾਕੁਰ ਦੇ ਨਾਲ ਖੜੇ, ਕਰੋ ਇਹਨਾਂ 'ਤੇ ਕਾਰਵਾਈ। ਇਹ ਆਹ ਦੇਖੋ ਜੀ, ਆਹ ਤੁਹਾਡੇ ਜਦੋਂ ਇਹ ਬਾਈ ਇਲੈਕਸ਼ਨ ਹੋਏ, MP ਸਾਹਿਬ ਜਿੱਤੇ, ਆਹ ਦੇਖੋ ਜਿਪਸੀ ਤੇ ਬੈਠਾ ਜੀ, ਕਰੋ ਕਾਰਵਾਈ। ਹੈਂ, ਇਹ ਦੇਖੋ ਤੁਹਾਡੇ ਬਲਕਾਰ ਸਿੰਘ ਜੀ ਐ ਨਾਲ ਖੜੇ, ਕਰੋ ਕਾਰਵਾਈ। ਹੈਂ, ਇਹ ਇੱਦਾਂ ਹੋਰ ਬਹੁਤ ਵੀਡੀਓ ਆ।
ਰਮਨ ਅਰੋੜਾ ਜੀ ਨੂੰ ਜਦੋਂ ਪੁੱਛਿਆ ਜਾਂਦਾ ਹੈ ਕਿ ਕੀ ਕਾਰਨ ਲੱਗਦੇ ਨੇ ਕਿ BJP join ਇਹਨਾਂ ਦੋਨਾਂ ਵੱਲੋਂ ਕਰ ਲਈ ਗਈ, ਖਾਸ ਕਰ Sheetal Angural ਵੱਲੋਂ, ਤੁਹਾਡੇ ਖਾਸ ਮਿੱਤਰ ਨੇ, ਉਹਨਾਂ ਦਾ ਕਹਿਣਾ ਸੀ ਕੁਝ ਨਿੱਜੀ ਸਵਾਰਥ ਇਹਨਾਂ ਦੇ ਹੋਣਗੇ।
ਜੇ Sheetal Angural ਦੇ ਨਿੱਜੀ ਸਵਾਰਥ ਹੋਣਗੇ ਤੇ ਫਿਰ ਉਹਨਾਂ ਦੇ ਨਿੱਜੀ ਸਵਾਰਥ ਪੂਰੇ ਹੋ ਰਹੇ ਹੋਣਗੇ।
ਕਿਹੜੇ ਨਿੱਜੀ ਸਵਾਰਥ?
ਇਹ ਤੇ ਉਹਨਾਂ ਨੂੰ ਪੁੱਛੋ ਨਾ ਕਿ Sheetal Angural ਨਿੱਜੀ ਸਵਾਰਥਾਂ ਵਾਸਤੇ ਚਲਾ ਗਿਆ, ਫਿਰ ਇਹਦਾ ਮਤਲਬ ਤੁਹਾਡੇ ਨਿੱਜੀ ਸਵਾਰਥ ਪੂਰੇ ਹੋ ਰਹੇ ਹੋਣਗੇ। ਠੀਕ ਹੈ ਨਾ? ਬਾਕੀ ਉਹਨਾਂ ਦੀ ਗੱਲ ਉਹਨਾਂ ਨੂੰ ਪਤਾ ਹੋਊਗਾ ਕਿ ਨਿੱਜੀ ਸਵਾਰਥਾਂ ਵਾਸਤੇ ਕੌਣ ਗਿਆ ਤੇ ਕਿਹੜੇ ਨਿੱਜੀ ਸਵਾਰਥ ਪੂਰੇ ਹੋ ਰਹੇ ਆ।
ਵੈਸੇ ਕੁਛ ਦੱਸ ਸਕਦੇ ਹੋ ਕਿਹੜੇ ਕਿਹੜੇ ਨਿੱਜੀ ਸਵਾਰਥ ਦੀ ਗੱਲ ਹੋ ਰਹੀ ਹੈ ਇੱਥੇ?
ਤੁਸੀਂ ਗਲੀ ਗਲੀ ਤੁਸੀਂ ਗਲੀ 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 ਘੁੰਮਦੇ ਹੋ, ਕੱਲਾ ਕੱਲਾ ਮਹੱਲਾ ਘੁੰਮਦੇ ਹੋ, ਤੁਸੀਂ ਲੋਕਾਂ ਦੀ ਆਵਾਜ਼ ਚੱਕਦੇ ਹੋ।
ਜੀ। ਜੀ। ਜੀ।
ਦੇਖੋ ਆ ਗਲੀ ਗਲੀ ਜਾ ਕੇ ਕਿਹੜੇ ਲੀਡਰ ਦੇ ਨਿੱਜੀ ਸਵਾਰਥ ਆਮ ਆਦਮੀ ਪਾਰਟੀ ਵਾਲਿਆਂ ਦੇ ਪੂਰੇ ਨਹੀਂ ਹੋ ਰਹੇ। ਇਹਨਾਂ ਨੇ ਨੇਮ ਪਲੇਟਾਂ ਤੋੜੀ ਆ।
ਜੀ।
ਤੁਸੀਂ ਚਿੰਤਾ ਨਾ ਕਰੋ ਜੀ, ਉਹ ਜੋ ਇਹਨਾਂ ਨੇ ਗਲਤੀਆਂ ਕੀਤੀ ਆ, ਉਹ ਜਿੰਨੇ ਲੋਕ ਵੀ ਪ੍ਰਦਰਸ਼ਨ ਵਿੱਚ ਸੀ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸ ਰਿਹਾ, ਭਾਵੇਂ ਉਹ MLA ਸੀ, ਭਾਵੇਂ ਉਹ MP ਸੀ, ਐ ਬਈ ਉਹਨਾਂ ਦੇ MP ਦੇ ਕੈਂਡੀਡੇਟ ਵੀ ਕਈ ਬਾਹਰੋਂ ਆਏ ਨਾ, ਜਿਹੜੇ MP ਦੇ ਕੈਂਡੀਡੇਟ ਆ, ਭਾਵੇਂ ਉਹ ਉਹਨਾਂ ਦੇ ਬਣਨ ਵਾਲੇ MP ਸੀ, ਭਾਵੇਂ ਉਹ ਉਹਨਾਂ ਦੇ MLA ਸੀ, ਚੇਅਰਮੈਨ ਸੀ, ਛੋਟਾ ਜਿਹਾ ਦਾਇਤਵ ਵਾਲੇ ਬੰਦੇ ਸੀ, ਸਭ ਦੇ ਉੱਪਰ ਕਾਨੂੰਨੀ ਕਾਰਵਾਈ ਹੋਏਗੀ, ਕਿਉਂਕਿ ਉਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈ ਆ।
ਜੀ। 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 ਨਹੀਂ, ਮੌਜੂਦਾ ਸਰਕਾਰ ਹੋਣ ਦੇ ਕਾਰਨ, ਸਿਰਫ ਕਾਰਨ ਇਹੀ ਕਾਰਨ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਜੇ ਇੱਕ ਦੇਖਣ ਨੂੰ ਮਿਲਿਆ।
ਇਹਦਾ ਇੱਕ ਨਾ ਰੂਲ ਹੁੰਦਾ ਜੀ, ਜਿਹੜਾ ਇਲੈਕਸ਼ਨ ਕਮਿਸ਼ਨ ਹੈ ਨਾ, ਉਹ ਪਹਿਲਾਂ ਅਣਪਛਾਤਿਆਂ ਦੇ ਪਰਚਾ ਕਰਦਾ, ਉਸ ਤੋਂ ਬਾਅਦ ਉਹਨਾਂ ਦਾ ਇੱਕ ਨੋਟਿਸ ਆਉਂਦਾ ਕਿ ਤੁਸੀਂ ਇਹ ਤੁਹਾਡੇ ਖਿਲਾਫ ਕਾਰਵਾਈ ਹੋਈ ਹੈ, ਇਹਨਾਂ ਬੰਦਿਆਂ ਨੂੰ ਆ ਕੇ ਪਛਾਣੋ।
ਜੀ। ਜੀ।
ਉਹ ਨੋਟਿਸ ਸਾਨੂੰ ਆ ਗਿਆ ਔਰ ਬਹੁਤ ਜਲਦੀ ਅਸੀਂ ਇਹਨਾਂ ਦੀ ਪਛਾਣ ਕਰਕੇ ਸਭ ਦੇ ਨਾਮ ਦੇਵਾਂਗੇ ਔਰ ਸਭ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਏਗੀ।
ਹੂੰ। ਜੀ। ਸ਼ੀਤਲ ਭਾਜੀ ਵੱਲੋਂ, Sheetal Angural ਵੱਲੋਂ ਜਿਹੜਾ ਇੱਕ ਹੱਥ ਦਿਖਾਇਆ ਗਿਆ ਜੋ ਕਿ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ।
ਹੱਥ ਕਿਵੇਂ ਦਾ?
ਆਪੱਤੀਜਨਕ ਉਹਨਾਂ ਵੱਲੋਂ।
ਅੱਛਾ, ਜਦੋਂ ਤੁਸੀਂ ਕਹਿੰਦੇ ਰੋਡ ਸ਼ੋਅ ਨਿਕਲਿਆ ਸੀ।
ਜੀ।
ਨਾ ਨਾ, ਉਹ ਨਾ ਮੈਂ ਤੁਹਾਨੂੰ ਦੱਸਦਾ, ਉਹ ਤੁਸੀਂ ਨਾ ਉਹਨੂੰ ਗਲਤ ਪਾਸੇ ਲੈ ਗਏ।
ਆਮ ਆਦਮੀ ਪਾਰਟੀ ਦਾ।
ਤੁਸੀਂ ਗਾਣਾ ਸੁਣਿਆ ਜਿੰਨੀ ਡੋਲਿਆਂ 'ਚ ਜਾਨ, ਹੈ ਨਾ, ਥੰਮ ਦੇਈਦਾ ਤੂਫਾਨ, ਹੈ ਨਾ?
ਜੀ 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 ਜੀ
ਉਹ ਇਹ ਕਹਿਣਾ ਚਾਹ ਰਹੇ ਸੀ ਕਿ ਬਾਈ ਆਪਣੇ ਦੇਖੋ, ਇਹ ਹੁੰਦਾ ਪ੍ਰਦਰਸ਼ਨ, ਇਹ ਪਬਲਿਕ ਹੁੰਦੀ ਆ, ਉਹਨਾਂ ਨੇ ਇਦਾਂ ਦਿਖਾਇਆ ਕਿ ਆਹ ਡੋਲਿਆਂ ਜਾਨ ਆ।
ਅੱਛਾ ਜੀ।
ਹਾਂ, ਉਹ ਤੁਸੀਂ ਉਹਨੂੰ ਦੂਜੇ ਪਾਸੇ ਲੈ ਗਏ। ਬਾਕੀ ਚਲੋ ਆਪਣਾ ਆਪਣਾ ਨਜ਼ਰੀਆ, ਪਰ ਉਹਨਾਂ ਨੇ ਕਿਹਾ ਮੇਰੇ ਡੋਲਿਆਂ 'ਚ ਜਾਨ ਹੈਗੀ ਆ।
ਮਤਲਬ ਸਾਰੀ ਜਾਨ ਆਮ ਆਦਮੀ ਪਾਰਟੀ ਨੂੰ ਦਿਖਾ ਗਏ ਨੇ।
ਬਿਲਕੁਲ ਜੀ, ਜੇ ਇੱਕ ਦੂਜੇ ਦੇ ਖਿਲਾਫ ਪ੍ਰਦਰਸ਼ਨ ਹੋ ਰਿਹਾ ਸੀ, ਫਿਰ ਉਹਨੂੰ ਹੀ ਦਿਖਾਵਾਂਗੇ ਨਾ। ਉਹਨਾਂ ਨੇ ਦੱਸਿਆ ਕਿ ਜਿੰਨੀ ਡੋਲਿਆਂ 'ਚ ਜਾਨ ਆ। ਫਿਰ ਜੇ ਬਦਲਾਵ ਲੋਕਾਂ ਨੇ, ਜਿਹੜੀ ਇਹ ਲਹਿਰ ਆਈ ਸੀ ਨਾ ਆਮ ਆਦਮੀ ਪਾਰਟੀ ਵਾਲੀ, ਉਸ ਲਹਿਰ ਦੇ ਵਿੱਚ ਗੌਰਵ ਜੀ ਕਿਤੇ ਨਾ ਕਿਤੇ ਪੱਤਰਕਾਰ, ਪੁਲਿਸ ਵਾਲੇ ਔਰ ਮਤਲਬ ਕੋਈ ਵੀ ਗੌਰਮੈਂਟ ਸਰਵੈਂਟ ਕੋਈ ਵੀ ਆ, ਉਹ ਸਭ ਲੋਕ, ਆਮ ਨਾਗਰਿਕ, ਵੱਡੇ ਤੋਂ ਵੱਡੇ ਲੀਡਰ, ਸਭ ਨੂੰ ਇੱਕ ਵਾਰ ਇਹ ਲੱਗਣ ਲੱਗ ਪਿਆ ਕਿ ਜਿੱਦਾਂ ਇਹਨਾਂ ਨੇ ਇਹ ਭਰਮਾਇਆ ਨਾ ਕਿ ਯਾਰ ਪੰਜਾਬ 'ਚ ਕੋਈ ਬਹੁਤ ਵੱਡਾ ਬਦਲਾਵ ਆਉਣ ਲੱਗਾ ਹੈ। ਪਰ ਤੁਸੀਂ ਦੇਖਿਆ 2 ਸਾਲ ਦਾ ਸਭ ਠੱਪ ਹੋ ਗਿਆ, ਠੰਡਾ ਹੋ ਗਿਆ। ਤੁਸੀਂ ਮੈਨੂੰ ਅੱਜ ਸੜਕਾਂ ਦੱਸ ਦਿਓ, ਸੀਵਰੇਜ ਦੱਸ ਦਿਓ, ਤੁਸੀਂ ਦੇਖੋ ਯਾਰ ਲਾਟਰੀ ਸਟਾਲ ਖੁੱਲ੍ਹ ਗਏ ਕੱਲੀ ਕੱਲੀ ਗਲੀ 'ਚ ਯਾਰ। ਤੁਸੀਂ ਦੇਖੋ ਯਾਰ 1-1 ਲੱਖ ਰੁਪਈਆ ਲੈ ਕੇ ਸਟਾਲਾਂ ਵਾਲਿਆਂ ਕੋਲੋਂ ਤੁਸੀਂ ਉਹ ਜਿੱਥੇ ਲਾਟਰੀ ਸਟਾਲ ਖੁੱਲ੍ਹੇ ਆ, ਔਰ ਤੁਸੀਂ ਇਹ ਦੇਖੋ ਯਾਰ ਜਿਹੜੇ ਇਲਾਕਿਆਂ 'ਚ ਲਾਟਰੀ ਸਟਾਲ ਖੁੱਲ੍ਹੇ ਆ, ਉਹ ਜਿਹੜੀ ਆਬਾਦੀ ਆ, ਉਹ ਆਬਾਦੀ ਆ ਜਿਹੜੇ ਲੋਕ ਸਾਰਾ ਦਿਨ ਮਿਹਨਤ ਕਰਦੇ ਆ ਤੇ ਰਾਤ ਨੂੰ ਉਸੇ ਮਿਹਨਤ ਦਾ ਖਾਂਦੇ ਆ। ਔਰ ਤੁਸੀਂ ਜੋ ਐਕਸਾਈਜ਼ ਪਾਲਿਸੀ ਪੰਜਾਬ ਦੀ ਬਣਾਈ ਆ, ਹਜ਼ਾਰਾਂ ਕਰੋੜਾਂ ਦਾ ਪੰਜਾਬ 'ਚ ਘਪਲਾ।
ਦਿੱਲੀ 'ਚ ਤਾਂ ਘਪਲਾ ਦੇਖਣ ਨੂੰ ਮਿਲਿਆ ਵਾ।
ਔਰ ਉਸ ਤੋਂ ਬਾਅਦ ਔਰ ਇੱਕ ਮਿੰਟ ਜੀ, ਔਰ ਉਸ ਤੋਂ ਬਾਅਦ ਸਮਾਰਟ ਸਿਟੀ ਦੇ ਪੈਸਿਆਂ ਦਾ ਘਪਲਾ, ਤੁਸੀਂ ਕਿਸੇ ਦੇ ਪੈਸੇ ਕਿੱਥੇ ਲਗਾ ਰਹੇ ਹੋ, ਇਹ ਤੁਹਾਨੂੰ ਵੀ ਦੇਣੀਆਂ ਪੈਣੀਆਂ, ਇਹ ਤੁਹਾਡੀਆਂ ਵੀ ਇਨਕੁਆਰੀਆਂ ਹੋਣੀਆਂ। ਫਿਰ ਤੁਸੀਂ ਪਤਾ ਕੀ ਕਹਿਣਾ, ਸਾਡੇ ਤੇ ਫਲਾਣੇ ਨੇ ਕਾਰਵਾਈ ਕਰਤੀ, ਫਲਾਣੇ ਨੇ ਕਰਤੀ। ਪੰਜਾਬ ਬਰਬਾਦ ਕਰ ਦਿੱਤਾ ਭਾਜੀ ਇਹਨਾਂ ਨੇ। ਸਾਡੇ ਤੋਂ ਨਹੀਂ ਪੰਜਾਬ ਬਰਬਾਦ ਦੇਖਿਆ ਗਿਆ। ਸਾਡੇ ਤੋਂ ਨਾ ਸਮਾਨ ਵਿਕਿਆ ਚਿੱਟਾ ਚੁੱਟਾ ਇਹਨਾਂ ਦਾ, ਸਾਡੇ ਤੋਂ ਨਾ ਇਹਨਾਂ ਦੀ ਲਾਟਰੀ ਚੱਲੀ, ਸਾਡੇ ਤੋਂ ਨਾ ਇਹਨਾਂ ਦਾ ਕੋਈ ਇਹ ਗਲਤ ਕੰਮ 'ਚ ਸਾਥ ਦਿੱਤਾ ਗਿਆ, ਕਿਉਂਕਿ ਅਸੀਂ ਆਪਣੇ ਲੋਕਾਂ ਲਈ ਆਏ ਸੀ, ਅਸੀਂ ਆਪਣੇ ਲੋਕਾਂ ਦੇ ਕੰਮ ਕਰਾਉਣ ਲਈ ਆਏ ਸੀ। ਕਿਉਂਕਿ ਵਿਧਾਇਕ ਸਾਹਿਬ Shittal Angural ਜੀ, ਮੇਰੇ ਛੋਟੇ ਭਾਈ ਸਾਹਿਬ, ਉਹਨਾਂ ਦਾ ਇੱਕ ਹੀ ਉਦੇਸ਼ ਸੀ। ਅਸੀਂ ਦੇਖੋ ਜਨਮ ਤੋਂ ਇਹਨਾਂ ਗਲੀਆਂ ਦੇ ਵਿੱਚ ਦੇਖ ਰਹੇ ਹਾਂ ਗੰਦਾ ਪਾਣੀ, ਜਨਮ ਤੋਂ ਇਹਨਾਂ ਗਲੀਆਂ ਦੇ ਵਿੱਚ ਦੇਖ ਰਹੇ ਹਾਂ ਕਿ ਟੁੱਟੀਆਂ ਸੜਕਾਂ, ਕਿਉਂਕਿ ਤੁਸੀਂ ਜਾਣਦੇ ਹੋ ਸਾਰੀ ਸਲਮ ਆਬਾਦੀ ਹੈ, ਔਰ ਜਨਮ ਤੋਂ ਕੋਈ ਐਸੀ ਫੈਸਿਲਿਟੀ ਨਹੀਂ ਮਿਲੀ। ਇੱਥੇ ਦੇਖ ਰਹੇ ਹਾਂ ਕਿ ਬੱਚਿਆਂ ਨੂੰ ਕੋਈ ਫੈਸਿਲਿਟੀ ਨਹੀਂ, ਪਾਰਕਾਂ 'ਚ ਕੋਈ ਫੈਸਿਲਿਟੀ ਨਹੀਂ। ਇੱਕ ਬਦਲਾਵ ਅਸੀਂ ਸੋਚਿਆ, ਅਸੀਂ ਰਾਜਨੀਤੀ ਕਰਦੇ ਸੀ, ਰਾਜਨੀਤੀ ਦੇ ਤੌਰ 'ਤੇ ਸੋਚਿਆ ਇਸ ਪਾਰਟੀ 'ਚ ਕੋਈ ਬਦਲਾਵ, ਕੋਈ ਉਦੇਸ਼ ਹੈਗਾ, ਪਰ ਕੁਛ ਨਹੀਂ ਮਿਲਿਆ।